ਜੋ ਅਮਿਤ ਸ਼ਾਹ ਜੀ ਨੇ, ਬੀਜੇਪੀ ਦੇ ਵੱਡੇ ਆਗੂ ਨੇ, ਆਪਣੇ ਹੰਕਾਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਖਿਲਾਫ ਜ਼ਹਿਰ ਉਗਲਿਆ, ਉਹ ਸਹਿਣਯੋਗ ਹੈ ਨਹੀਂਗਾ। ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਔਰ ਇਸੇ ਤਰ੍ਹਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਭਾਰੀ ਰੋਸ ਹੈ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਰਚਿਆ ਔਰ ਜਿਹੜੀ ਇਹ ਮਨੂਵਾਦੀ ਸੋਚ ਵਾਲੀ ਬੀਜੇਪੀ ਪਾਰਟੀ ਹੈ, ਇਹ ਬਰਦਾਸ਼ਤ ਨਹੀਂ ਕਰ ਰਹੀ। ਔਰ ਆਉਣ ਵਾਲੇ ਮਤਲਬ ਤੁਸੀਂ ਇਹ ਦੇਖੋਗੇ ਵੀ ਕਿ ਇਹ ਸੰਵਿਧਾਨ ਨੂੰ ਤੋੜਨਾ ਮਰੋੜਨਾ ਚਾਹੁੰਦੇ ਆ, ਬਦਲਣਾ ਚਾਹੁੰਦੇ ਆ ਔਰ ਕਾਂਗਰਸ ਪਾਰਟੀ ਇਹ ਕਦੇ ਅੱਜ ਸ਼ਹਿਰ ਦੇ ਵਿੱਚ ਵੀ ਅਸੀਂ ਪ੍ਰਦਰਸ਼ਨ ਕੀਤਾ, ਮਾਰਚ ਕੱਢਿਆ ਔਰ ਇਸੇ ਤਰ੍ਹਾਂ ਅਸੀਂ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਜੀ ਦੇ ਨਾਂ ਤੇ ਮੰਗ ਪੱਤਰ ਦੇ ਕੇ ਆਏ ਹਾਂ, ਮੈਮੋਰੰਡਮ ਦੇ ਕੇ ਆਏ ਹਾਂ ਔਰ ਇਹ ਮੰਗ ਕੀਤੀ ਕਾਂਗਰਸ ਪਾਰਟੀ ਵੱਲੋਂ ਵੀ ਉਹਨਾਂ ਨੂੰ ਮੰਤਰੀ ਪਦ ਤੋਂ ਬਰਖਾਸਤ ਕੀਤਾ ਜਾਵੇ ਔਰ ਉਹਨਾਂ ਨੂੰ ਜਿੰਨਾ ਚਿਰ ਉਹ ਮਾਫੀ ਨਹੀਂ ਮੰਗਦੇ ਪੂਰੇ ਦਲਿਤ ਸਮਾਜ ਕੋਲੋਂ ਔਰ ਪੂਰੇ ਦੇਸ਼ ਕੋਲੋਂ, ਓਨਾ ਚਿਰ ਉਹਨਾਂ ਦੇ ਸਾਡੇ ਰੋਸ ਪ੍ਰਦਰਸ਼ਨ ਇਸ ਤਰ੍ਹਾਂ ਜਾਰੀ ਰਹਿਣਗੇ।
ਵਿਰੋਧ ਕਦੋਂ ਤੱਕ ਕਰਦੇ ਰਹੋਗੇ?
ਜੋ ਅਮਿਤ ਸ਼ਾਹ ਜੀ ਨੇ, ਬੀਜੇਪੀ ਦੇ ਵੱਡੇ ਆਗੂ ਨੇ, ਆਪਣੇ ਹੰਕਾਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਖਿਲਾਫ ਜ਼ਹਿਰ ਉਗਲਿਆ, ਉਹ ਸਹਿਣਯੋਗ ਹੈ ਨਹੀਂਗਾ। ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਔਰ ਇਸੇ ਤਰ੍ਹਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਭਾਰੀ ਰੋਸ ਹੈ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਰਚਿਆ ਔਰ ਜਿਹੜੀ ਇਹ ਮਨੂਵਾਦੀ ਸੋਚ ਵਾਲੀ ਬੀਜੇਪੀ ਪਾਰਟੀ ਹੈ, ਇਹ ਬਰਦਾਸ਼ਤ ਨਹੀਂ ਕਰ ਰਹੀ। ਔਰ ਆਉਣ ਵਾਲੇ ਮਤਲਬ ਤੁਸੀਂ ਇਹ ਦੇਖੋਗੇ ਵੀ ਕਿ ਇਹ ਸੰਵਿਧਾਨ ਨੂੰ ਤੋੜਨਾ ਮਰੋੜਨਾ ਚਾਹੁੰਦੇ ਆ, ਬਦਲਣਾ ਚਾਹੁੰਦੇ ਆ ਔਰ ਕਾਂਗਰਸ ਪਾਰਟੀ ਇਹ ਕਦੇ ਅੱਜ ਸ਼ਹਿਰ ਦੇ ਵਿੱਚ ਵੀ ਅਸੀਂ ਪ੍ਰਦਰਸ਼ਨ ਕੀਤਾ, ਮਾਰਚ ਕੱਢਿਆ ਔਰ ਇਸੇ ਤਰ੍ਹਾਂ ਅਸੀਂ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਜੀ ਦੇ ਨਾਂ ਤੇ ਮੰਗ ਪੱਤਰ ਦੇ ਕੇ ਆਏ ਹਾਂ, ਮੈਮੋਰੰਡਮ ਦੇ ਕੇ ਆਏ ਹਾਂ ਔਰ ਇਹ ਮੰਗ ਕੀਤੀ ਕਾਂਗਰਸ ਪਾਰਟੀ ਵੱਲੋਂ ਵੀ ਉਹਨਾਂ ਨੂੰ ਮੰਤਰੀ ਪਦ ਤੋਂ ਬਰਖਾਸਤ ਕੀਤਾ ਜਾਵੇ ਔਰ ਉਹਨਾਂ ਨੂੰ ਜਿੰਨਾ ਚਿਰ ਉਹ ਮਾਫੀ ਨਹੀਂ ਮੰਗਦੇ ਪੂਰੇ ਦਲਿਤ ਸਮਾਜ ਕੋਲੋਂ ਔਰ ਪੂਰੇ ਦੇਸ਼ ਕੋਲੋਂ, ਓਨਾ ਚਿਰ ਉਹਨਾਂ ਦੇ ਸਾਡੇ ਰੋਸ ਪ੍ਰਦਰਸ਼ਨ ਇਸ ਤਰ੍ਹਾਂ ਜਾਰੀ ਰਹਿਣਗੇ।
ਵਿਰੋਧ ਕਦੋਂ ਤੱਕ ਕਰਦੇ ਰਹੋਗੇ?